ਤਾਂ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਲਾਈਵ ਹੋਏ ਆ। ਦੱਸ ਦਈਏ ਕਿ ਅੱਜ ਬਰਸਾਤ ਹੋਈ ਹੈ, ਮੀਂਹ ਪਿਆ ਹੈ ਔਰ ਗਰਮੀ ਤੋਂ ਨਿਜਾਤ ਮਿਲੀ ਹੈ, ਨਿਜਾਤ ਮਿਲੀ ਹੈ। ਔਰ ਜਿੱਥੇ ਇਹ ਬਰਸਾਤ, ਇਹ ਮੀਂਹ ਫਸਲਾਂ ਦੇ ਲਈ ਲਾਹੇਵੰਦ ਹੈ, ਜਿੱਥੇ ਇਸ ਬਰਸਾਤ ਦੇ ਨਾਲ ਗਰਮੀ ਤੋਂ ਛੁਟਕਾਰਾ ਮਿਲਿਆ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਗਰੀਬ ਦੇ ਲਈ ਇਹ ਮੀਂਹ ਆਫਤ ਬਣ ਕੇ ਆਇਆ ਹੈ। ਤਾਂ ਗਰੀਬ ਸ਼ਖਸ ਜੋ ਕਿ ਦੁੱਧ ਦਾ ਕੰਮ ਕਰਦਾ ਹੈ, ਜਿਸ ਦੇ ਕੋਲੇ ਮੱਝਾਂ ਰੱਖੀਆਂ ਹੋਈਆਂ, ਤਾਂ ਉਸ ਦੇ ਲਈ ਇਹ ਬਰਸਾਤ ਜਿਹੜੀ ਹੈ, ਇਹ ਜਿਹੜਾ ਮੀਂਹ ਹੈਗਾ, ਇਹ ਆਫਤ ਬਣ ਕੇ ਆਇਆ ਹੈ। ਜਿੱਥੇ ਇੱਕ ਪਾਸੇ ਲੋਕੀ ਖੁਸ਼ੀ ਮਨਾ ਰਹੇ ਹੈ, ਬਰਸਾਤ ਦੀ ਖੁਸ਼ੀ ਮਨਾ ਰਹੇ ਹੈ ਕਿ ਮੌਸਮ ਸੁਹਾਵਣਾ ਹੋਇਆ, ਉੱਥੇ ਹੀ ਇਸ ਗਰੀਬ ਦੇ ਲਈ ਇਹ ਮੀਂਹ ਕਹਿਰ ਬਣ ਕੇ ਆਇਆ। ਪੂਰਾ ਪਿੰਡ ਹੀ ਇੱਥੇ ਮੌਜੂਦ ਹੈ। ਕਿਹੜੇ ਪਿੰਡ ਤੋਂ ਤਸਵੀਰਾਂ ਦਿਖਾ ਰਹੇ ਆ ਵੀ ਦੱਸਾਂਗੇ। ਪਹਿਲਾਂ ਤੁਹਾਨੂੰ ਹਾਲਾਤ ਜਿਹੜੇ ਆ ਦਿਖਾ ਦਿੰਨੇ ਆ ਕਿ ਬਰਸਾਤ ਦੇ ਨਾਲ ਇੱਕ ਪੂਰੇ ਦਾ ਪੂਰਾ ਜਿਹੜਾ ਇਹਨੂੰ ਆਪਾਂ ਕਹਿ ਲੈਂਦੇ ਆ, ਹਾਤਾ ਕਹਿ ਲੈਂਦੇ ਆ ਜਾਂ ਹਵੇਲੀ ਕਹਿ ਲੈਂਦੇ ਆ, ਬਾਹਰ ਜਿਹੜੀ ਸੀ ਉਹ ਪੂਰੀ ਦੀ ਪੂਰੀ ਜਿਹੜੀ ਹੈ ਉਹ ਨਸ਼ਟ ਹੋ ਗਈ ਹੈ। ਤਾਂ ਮੰਦਭਾਗੀ ਖਬਰ ਹੈ ਕਿ ਇਸ ਦੇ ਨਾਲ ਇੱਕ ਪਸ਼ੂ ਦਾ ਨੁਕਸਾਨ ਵੀ ਹੋਇਆ, ਇੱਕ ਜੀਵ ਜਿਹੜਾ ਹੈਗਾ ਉਸ ਦੀ ਮੌਤ ਹੋਈ ਹੈ, ਜਦ ਕਿ ਕਈ ਜੀਵ ਜਿਹੜੇ ਹੈਗੇ ਆ ਉਹ ਜ਼ਖਮੀ ਹੋਏ ਹੈ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਸੋਹਣਾ ਸੰਦੜ ਤੋਂ। ਸੋਹਣਾ ਸੰਦੜ, ਸੋਹਣਾ ਸੰਦੜ ਤੋਂ ਤਸਵੀਰਾਂ ਦਿਖਾ ਰਹੇ ਹਾਂ। ਬਾਈ ਜੀ ਇੱਥੇ ਮੌਜੂਦ ਨੇ। ਬਾਈ, ਕੀ ਨਾਂ ਹੈ ਤੁਹਾਡਾ? ਰਾਜ ਸਿੰਘ। ਕੀ ਹੋਇਆ ਕੀ ਹੈ?
ਬਸ ਆ ਬਾਰਿਸ਼ ਕਰਕੇ। ਬਾਰਿਸ਼ ਆਈ, ਇੱਕੇ ਵਾਰੀ ਸਾਰਾ ਹੀ ਇੱਕੇ ਡਿੱਗ ਗਿਆ।
ਅੱਛਾ, ਇਹ ਕੱਚਾ ਪਾਇਆ ਹੋਇਆ ਸੀਗਾ?
ਨਹੀਂ, ਇਹ ਇੱਟਾਂ ਪੱਕਾ
ਗਾਰੇ ਨਾਲ ਚਿਣਾਈ ਸੀ।
ਗਾਰੇ ਦੀ ਚਿਣਾਈ ਸੀ?
ਗਾਰੇ ਦੀ ਚਿਣਾਈ ਸੀ।
ਅੱਛਾ।
ਤੇ ਗਾਡਰ ਉੱਤੇ ਸੁੱਤੇ ਹੋਏ ਸੀ। ਹਾਂ। ਤੇ ਅੰਦਰ ਠੰਡ ਕਰਨ ਕਰਕੇ ਇਹ ਮੱਝ ਸੱਜਰ ਸੂਈ ਸੀ ਜਿਹੜੀ, ਜਿਹਦੀ ਮੌਤ ਹੋ ਗਈ ਇਸ ਟਾਈਮ ਮੌਕੇ ਤੇ।
ਅੱਛਾ, ਅੱਛਾ।
ਇਹ ਸੱਜਰ ਸੂਈ ਹੈ, ਤਕਰੀਬਨ 8 ਦਿਨ ਅੱਜ ਦੇ ਵਾਰੀ ਸੂਈ ਹੈ।
8 ਦਿਨ ਪਹਿਲਾਂ?
ਹਾਂਜੀ, 8 ਦਿਨ ਪਹਿਲਾਂ। ਤੇ ਇਹ ਅੰਦਰ ਬੱਝੇ ਹੋਏ ਸੀ ਤੇ ਇਹ ਤੋਂ ਥੋੜੀ ਜਿਹੀ ਤਕਰੀਬਨ 100 ਗਜ ਇਹ ਤੋਂ ਦੂਰ ਇਹਨਾਂ ਦੀ ਰਿਹਾਇਸ਼ ਹੈ।
ਅੱਛਾ।
ਤੇ ਇੱਥੇ ਆਂਢ ਗੁਆਂਢ ਨੂੰ ਪਤਾ ਲੱਗਾ, ਖੜਕਾ ਹੋਇਆ ਤੇ ਭੱਜ ਕੇ ਨਿਕਲੇ ਆ। ਮੈਂ ਵੀ ਮੌਕੇ ਤੇ ਆ ਗਿਆ ਸੀ। ਆ ਦੋ ਟਰੈਕਟਰ ਮੈਂ ਭੱਜ ਕੇ, ਮੇਰੇ ਟਰੈਕਟਰ ਨੇ, ਦੋ ਮੈਂ ਟਰੈਕਟਰ ਲਿਆਂਦੇ, ਤਾਰਾਂ ਪਾ ਕੇ ਲੱਕੜਾਂ ਦਾ ਕੰਮ ਕਰਦੇ ਆ ਤੇ ਸਾਧਨ ਸਾਡੇ ਘਰੇ ਵਹੀਕਲ ਹੈਗੇ ਸਨ ਤੇ ਤਾਰਾਂ ਤੂਰਾਂ ਪਾ ਕੇ ਉੱਤੋਂ ਛਿੱਕਿਆ। ਫਿਰ ਜੇਸੀਬੀ ਨਾਲ ਗੁਆਂਢ ਘਰ ਸੀ, ਉਹਨਾਂ ਨੂੰ ਬੁਲਾਇਆ ਤੇ ਬੰਦੇ ਵੀ ਮੌਕੇ ਤੇ ਪਹੁੰਚ ਪਏ। ਆ ਜੀਂਦੇ ਪਸ਼ੂ ਦੂਜੇ ਕੱਢ ਲਏ ਨੇ ਤੇ ਤਕਰੀਬਨ ਜੇ 5-10 ਮਿੰਟ ਨਾ ਪਹੁੰਚਦੇ ਤਾਂ ਹੋ ਸਕਦਾ ਹੈ ਕਿ ਕਾਫੀ ਨੁਕਸਾਨ ਇਸ ਗਰੀਬ ਦਾ ਹੋ ਜਾਵੇ।
ਕਿੰਨੇ ਨੁਕਸਾਨ ਤਾਂ ਹੁਣ ਵੀ ਹੋ ਗਿਆ?
ਹਾਂ, ਨੁਕਸਾਨ ਤੇ ਹੁਣ ਵੀ ਤਕਰੀਬਨ ਜਿਹੜੀ ਮੱਝ ਹੈ ਇਸ ਟਾਈਮ ਤੇ ਆਪਾਂ ਨੂੰ ਇਹ ਵੀ ਪਤਾ ਹੈਗਾ ਹੈ ਵੀ ਗਰੀਬ ਤੋਂ ਹੋਰ ਕੋਈ ਡੰਗਰ ਤਾਂ ਬਣਦਾ ਨਹੀਂ ਤੇ ਇਹਨਾਂ ਦੀ ਆਸਰਾ ਵੀ ਇਹਨਾਂ ਡੰਗਰਾਂ ਤੇ ਹੈਗਾ ਹੈ। ਇਹਨਾਂ ਦਾ ਆਸਰਾ ਵੀ ਇਸ ਡੰਗਰਾਂ ਤੇ ਹੈਗਾ ਹੈ। ਹੋਰ ਇਹਨਾਂ ਕੋਲ ਕੋਈ ਬਾਹਰ ਜ਼ਮੀਨ ਕੋਈ ਨਹੀਂ ਹੈਗੀ। ਇਹ ਤੇ 4 ਕਨਾਲੀ ਕਿ 6 ਕਨਾਲ ਥਾਂ ਹੈਗੀ ਜਿਨ੍ਹਾਂ ਵਾਸਤੇ ਪੱਠੇ ਬੀਜਦੇ ਨੇ। ਅੱਛਾ। ਚਾਰਾ। ਤੇ ਇਹ ਵੱਢ ਕੇ ਲਿਆਂਦੇ ਨੇ ਤੇ ਛੋਟੇ ਦੇ ਬੱਚੇ ਨੇ, ਇਹ ਇੱਕੋ ਹੀ ਡੰਗਰਾਂ ਦਾ ਕਰਨ ਵਾਲਾ ਹੈਗਾ ਹੈ। ਤੇ ਇਹਦੇ ਤੇ ਗੁਜ਼ਾਰਾ ਹੀ ਇਹਨਾਂ ਦਾ ਹੈਗਾ ਹੈ।
ਬਹੁਤ ਮਾੜਾ ਹੈ ਯਾਰ।
ਹਾਂ, ਬਹੁਤ ਮਾੜਾ ਹੈ ਇੰਨਾ।
ਕਿੰਨੇ ਦਾ ਪਸ਼ੂ ਸੀ ਇਹ?
ਇਹ ਤਕਰੀਬਨ ਅੱਜ ਦੇ ਭਾਅ ਨਾਲ ਇਹ 1.5 ਲੱਖ ਦੀ ਇਹ ਮੱਝ ਹੈ। ਤੇ ਤਕਰੀਬਨ ਜਿਹੜੇ ਬੱਜਲ ਹੋ ਗਏ ਨੇ, ਉਹ ਵੀ ਝੋਟੀ ਸੂਣ ਵਾਲੀ ਸੀ, ਉਹਨੂੰ ਕਾਫੀ ਸੱਟਾਂ ਲੱਗ ਗਈਆਂ ਨੇ। ਇਸ ਨੂੰ ਅੰਦਰ ਲੈ ਗਏ, ਉਹ ਅੰਦਰ ਉਹ ਮੌਕੇ ਤੇ ਉਹਦਾ ਵੇਖਿਆ ਜਾਵੇਗਾ ਤੇ ਹੋ ਸਕਦਾ ਹੈ ਉਹਦੀ ਰੀੜ੍ਹ ਦੀ ਹੱਡੀ ਵੀ ਟੁੱਟ ਗਈ ਹੋਵੇ, ਕੋਈ ਵੱਡੀ ਗੱਲ ਨਹੀਂ ਆਖੀ ਜਾਂਦੀ ਗੀ। ਤੇ ਬਾਕੀ ਆਹ ਡੰਗਰ ਬੱਝੇ ਖੜੇ ਨੇ, ਇਹਨਾਂ ਨੂੰ ਆਹ ਸਾਰਿਆਂ ਜਿਹੜਾ ਵੀਰ ਹੈ, ਇਹਨੂੰ ਕਾਫੀ ਹੈਗੇ ਸੀ, ਹੁਣ ਤਾਂ ਪਿੰਡ ਵਿੱਚ ਡੈਥ ਹੋਈ ਸੀ ਰਿਸ਼ਤੇਦਾਰਾਂ ਦੇ, ਤੇ ਉੱਥੇ ਚਲੇ ਗਏ। ਕਾਫੀ ਪਿੰਡ ਜਿਵੇਂ ਸੁਣਿਆ ਇੱਕ ਦਿਨ ਅੱਜ ਕੱਲ੍ਹ ਫੋਨ ਹੁੰਦੇ ਨੇ, ਫੋਨ ਕਰਕੇ ਬੁਲਾਇਆ ਗਿਆ ਮੌਕੇ ਤੇ, ਇਹਨਾਂ ਨੂੰ ਭੱਜ ਰੁਕ ਤੇ ਕੱਢਿਆ ਗਿਆ।
ਬਈ, ਕੋਈ ਬੀਮਾ ਬੂਮਾ ਕਰਾਇਆ ਸੀਗਾ?
ਨਹੀਂ, ਬੀਮਾ ਨਹੀਂ ਹੋਇਆ ਸੀ।
ਬੀਮਾ ਨਹੀਂ ਕਰਾਇਆ ਸੀਗਾ? ਕੋਈ ਲੋਨ ਲਿਆ ਹੋਵੇ? ਅੱਛਾ, ਆਪਦੀਆਂ ਹੀ ਸੀ। ਕਿੰਨੇ ਕਿੰਨੇ ਪਸ਼ੂ ਸੀਗੇ?
ਪੰਚਾਇਤ ਵੱਲੋਂ ਇਹ ਬੇਨਤੀ ਹੈ ਸਾਡੀ ਸੰਸਥਾ ਵੱਲੋਂ ਵੀ ਇਹ ਗਰੀਬ ਨੂੰ ਕੋਈ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਵੇ ਤੇ ਵੈਸੇ ਵੀ ਕੋਈ ਬਾਹਰ ਦੇ ਵੀ ਕੋਈ ਜਿਹੜੇ ਵੀਰ ਸੁਣਦੇ ਪਏ ਨੇ ਭਰਾ, ਤੇ ਇਸ ਗਰੀਬ ਨੂੰ ਸਹਾਇਤਾ ਵੱਧ ਤੋਂ ਵੱਧ ਦਿੱਤੀ ਜਾਵੇ। ਇਹਦਾ ਤੇ ਜਿਹੜਾ ਨੁਕਸਾਨ ਤਾਂ ਪੂਰਾ ਹੋ ਨਹੀਂ ਸਕਦਾਗਾ, ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਤੇ ਕੰਧਾਂ ਕੁੰਧਾਂ ਵੀ ਸਾਰੀਆਂ ਡਿੱਗ ਪਈਆਂ ਤੇ ਜਿਹੜਾ ਸ਼ਟਰਿੰਗ ਹੈ ਇਹ ਸਾਰਾ ਮੌਕੇ ਤੇ ਵੇਖ ਲਓ ਤੁਸੀਂ, ਜਿਹੜਾ ਦਿਸਦਾ ਹੀ ਪਿਆ ਹੈਗਾ।
ਤਾਂ ਬਿਲਕੁਲ ਜਦੋਂ ਗਰੀਬ ਦਾ ਨੁਕਸਾਨ ਹੁੰਦਾ ਹੈ ਤਾਂ ਫਿਰ ਉਸ ਨੂੰ ਹੀ ਪਤਾ ਹੁੰਦਾ ਹੈ ਕਿ ਉਸ ਦੇ ਦਿਲ ਤੇ ਕੀ ਬੀਤਦੀ ਹੈ। ਔਰ ਛੋਟਾ ਮੋਟਾ ਨਹੀਂ, 1.5 ਲੱਖ ਰੁਪਏ ਦੀ ਇਹ ਮੱਝ ਸੀ। ਤਸਵੀਰਾਂ ਅਸੀਂ ਤੁਹਾਨੂੰ ਜਿਹੜਾ ਲਾਈਵ ਵਿੱਚ ਨਹੀਂ ਬਲਕਿ ਦੁਬਾਰੇ ਜਦੋਂ ਵੀਡੀਓ ਪਾਵਾਂਗੇ, ਉਹਦੇ ਵਿੱਚ ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। ਫਿਲਹਾਲ ਜਿਹੜੀਆਂ ਤਸਵੀਰਾਂ ਹੈਗੀਆਂ ਉਹ ਅਸੀਂ ਇਸ ਜਗ੍ਹਾ ਦੀ ਦਿਖਾ ਰਹੇ ਹਾਂ ਜਿੱਥੇ ਇਹ ਨੁਕਸਾਨ ਹੋਇਆ, ਜਿੱਥੇ ਇਹ ਪੂਰੇ ਦਾ ਪੂਰਾ ਜਿਹੜਾ ਕੀ ਹੈ ਛੱਪਰ ਡਿੱਗ ਗਿਆ ਬਰਸਾਤ ਦੇ ਨਾਲ। ਜਿੱਥੇ ਬਰਸਾਤ ਲੋਕਾਂ ਦੇ ਲਈ ਸੁਹਾਵਣੀ ਹੈ, ਮੌਸਮ ਲੋਕ ਕਹਿ ਰਹੇ ਹੈ ਸੁਹਾਵਣਾ ਹੋਇਆ, ਗਰਮੀ ਤੋਂ ਨਿਜਾਤ ਮਿਲੀ ਹੈ, ਉੱਥੇ ਹੀ ਇਸ ਗਰੀਬ ਪਰਿਵਾਰ ਦੇ ਲਈ ਜਿਹੜਾ ਕੀ ਹੈ ਬੜੀ ਆਫਤ ਬਣ ਕੇ ਆਈ ਹੈ ਬਰਸਾਤ, ਨੁਕਸਾਨ ਹੋਇਆ ਹੈ। ਕਿੰਨੇ ਡੰਗਰ ਸੀ ਅੰਦਰ ਬਾਈ? ਚਾਰ ਸੀਗੇ।
ਇੱਕ ਤਿੰਨਾਂ ਦੇ ਸੱਟ ਲੱਗ ਗਈ, ਇੱਕ ਮਰ ਗਈ।
ਤਿੰਨਾਂ ਦੇ ਸੱਟਾਂ ਲੱਗੀਆਂ, ਇੱਕ ਮਰ ਗਈ ਮੱਝ ਹੈ। ਤਾਂ ਤੁਸੀਂ ਦੇਖ ਸਕਦੇ ਆ ਪਰਿਵਾਰਕ ਜੀਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਇਹ ਤਸਵੀਰਾਂ ਜਿਹੜੀਆਂ JALALABAD ਹਲਕੇ ਦੇ ਪਿੰਡ ਸੋਹਣਾ ਸੰਦੜ ਤੋਂ ਤੁਹਾਨੂੰ ਦਿਖਾ ਰਹੇ ਆ। ਪੂਰਾ ਪਿੰਡ ਇੱਥੇ ਮੌਜੂਦ ਹੈਗਾ। ਤਾਂ ਗਰੀਬ ਬੰਦੇ ਦਾ ਜਿਹੜਾ ਹੈਗਾ ਉਹ ਵੱਡਾ ਨੁਕਸਾਨ ਹੋਇਆ। ਅੱਜ ਦੇ ਸਮੇਂ ਦੇ ਵਿੱਚ ਪਸ਼ੂ ਵੀ ਜਿਹੜਾ ਹੈਗਾ ਉਹ ਸਸਤਾ ਨਹੀਂ, 1.5 ਲੱਖ ਰੁਪਏ ਦਾ ਦੱਸਦੇ ਆ ਕਿ ਇਹਨਾਂ ਦਾ ਇਹ ਪਸ਼ੂ ਸੀਗਾ ਔਰ ਬਰਸਾਤ ਦੇ ਨਾਲ ਜਿਹੜਾ ਕੀ ਹੈ ਇਹ ਨੁਕਸਾਨ ਹੋਇਆ, ਆਫਤ ਬਣ ਕੇ ਆਈ ਹੈ ਕਹਾਂਗੇ। ਜਿੱਥੇ ਮੌਸਮ ਲੋਕੀ ਜਿਹੜਾ ਕੀ ਹੈ ਇਸ ਮੌਸਮ ਦਾ ਨਜ਼ਾਰਾ ਲੈ ਰਹੇ ਨੇ ਔਰ ਸੁਹਾਵਣਾ ਬਣ ਕੇ ਆਇਆ ਮੌਸਮ, ਉੱਥੇ ਹੀ ਇਸ ਗਰੀਬ ਦੇ ਲਈ ਜਿਹੜਾ ਇਹ ਮੌਸਮ ਹੈ ਇਹ ਆਫਤ ਬਣ ਕੇ ਆਇਆ ਔਰ ਇਸ ਦੇ ਨਾਲ ਇਸ ਦਾ ਵੱਡਾ ਨੁਕਸਾਨ ਹੋਇਆ। ਜਿੱਥੇ ਹਵੇਲੀ ਦਾ ਨੁਕਸਾਨ ਹੋਇਆ, ਛੱਤ ਡਿੱਗ ਗਈ, ਕੰਧਾਂ ਢੱਠ ਗਈਆਂ, ਉੱਥੇ ਹੀ ਇੱਕ ਪਸ਼ੂ ਜਿਹੜਾ ਹੈਗਾ ਉਹ ਵੀ ਉਸ ਦੀ ਮੌਤ ਹੋ ਗਈ ਔਰ ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਪਸ਼ੂ ਜਿਹੜੇ ਹੈਗੇ ਆ ਉਹ ਜ਼ਖਮੀ ਹੋ ਗਏ ਆ। ਇਸ ਦੇ ਵਿੱਚ ਉਹਨਾਂ ਦੇ ਸੱਟਾਂ ਲੱਗੀਆਂ, ਜਿਹਦੇ ਵਿੱਚ ਇੱਕ ਪਸ਼ੂ ਜਿਹੜਾ ਹੈਗਾ ਉਹ ਸੂਣ ਵਾਲਾ ਵੀ ਹੈ। ਤਾਂ
ਪਾਣੀ ਜਿਹੜਾ ਨਾ ਜੀ, ਖਾਲੀਆਂ ਨਾਲੀਆਂ ਦਾ ਪਾਣੀ ਸਿੱਧਾ ਇੱਧਰ ਜਾਂਦਾ ਜੀ। ਖਾਲੀਆਂ ਨਾਲੀਆਂ ਸਾਫ਼ ਨਹੀਂ ਹੈਗੀਆਂ, ਤਾਂ ਕਰਕੇ ਪਾਣੀ ਜਿਹੜਾ ਉੱਧਰ ਚਲ ਗਿਆ ਤੇ ਉਹ ਨੀਂਹ ਬੈਠ ਗਈ। ਉਹ ਸਾਰੇ ਗਾਡਰ ਜਿਹੜੇ ਆ ਇਸ ਮੱਝ ਤੇ ਆ ਗਏ। ਦੋ ਜਿਹੜੀਆਂ ਮੱਝਾਂ ਸੀ ਉਹਨਾਂ ਤੇ ਉੱਥੇ ਸੀਗੀਆਂ, ਉੱਥੇ ਜਦੋਂ ਪਿਆ ਗਾਡਰ ਤੇ ਇੱਕ ਦੀ ਰੀੜ੍ਹ ਦੀ ਹੱਡੀ ਜਿੱਥੋਂ ਤੱਕ ਲੱਗਦਾ ਵੀ ਟੁੱਟ ਚੁੱਕੀ।
ਟੁੱਟ ਗਈ।
ਡਾਕਟਰ ਬੁਲਾਇਆ, ਉਹਨਾਂ ਨੇ ਕਿਹਾ ਵੀ ਦਵਾਈ ਲਿਆਓ ਇੱਕ ਵਾਰ।
ਹਾਂ।
ਡਾਕਟਰ ਅਜੇ ਵੀ ਘਰੇ ਬੈਠਾ ਹੈ।
ਬਾਕੀ ਸਾਡੇ ਜਿਹੜਾ ਇਹ ਨੁਕਸਾਨ ਹੋਇਆ, ਇਹ ਜ਼ਿਆਦਾ ਉਹਨਾਂ ਦੇ ਕਾਰਨ ਹੋਇਆ, ਜਿਹੜਾ ਆਹ ਵਿਕਾਸ ਦਾ ਨਾਮ ਲੈ ਕੇ ਲੋਕ ਕਹਿੰਦੇ ਵੀ ਅਸੀਂ ਵਿਕਾਸ ਕਰਵਾਇਆ, ਤੇ ਸਾਡੇ ਇੱਥੋਂ ਪਾਣੀ ਦੇਖੋ ਤੁਸੀਂ ਪਿੱਛੇ, ਇਹ ਪਹਿਲਾਂ ਤੋਂ ਹੁਣ ਨਹੀਂ ਰੁਕਿਆ।
ਸਰਕਾਰ ਨੂੰ ਬੇਨਤੀ ਹੈ
ਇਹ ਪਾਣੀ ਜਿਹੜਾ ਸੀਗਾ ਸਾਰਾ ਨਾਲਿਆਂ ਅੱਗੇ ਨਹੀਂ ਜਾ ਰਿਹਾ ਸੀ ਤੇ ਜਿਹੜਾ ਪਾਣੀ ਇਹਦਾ ਥੱਲੇ ਲਹਿ ਗਿਆ ਤੇ ਜਿਹਦੇ ਕਾਰਨ ਇਹ ਕੰਧਾਂ ਡਿੱਗੀਆਂ ਤੇ ਇਹ ਸਾਰੀ ਸ਼ੈੱਡ ਡਿੱਗੀ। ਹਾਂਜੀ, ਇੱਕ ਪਾਣੀ ਦੇ ਕਾਰਨ ਹੀ ਡਿੱਗਿਆ, ਜਿਹੜਾ ਪਾਣੀ ਬਾਰਿਸ਼ ਦਾ ਸੀ, ਖਾਲੀਆਂ ਨਾਲੀਆਂ ਜਿਹੜੀਆਂ ਸੀਗੀਆਂ ਉਹ ਭਰੀਆਂ ਗਈਆਂ ਤੇ ਖਾਲੀਆਂ ਨਾਲੀਆਂ ਜਦੋਂ ਭਰਨ ਦੇ ਕਾਰਨ ਜਿਹੜਾ ਪਾਣੀ ਸੀਗਾ ਉਹ ਸਾਰਾ ਹਵੇਲੀ ਨੂੰ ਚਲਾ ਗਿਆ ਤੇ ਜਦੋਂ ਹਵੇਲੀ ਨੂੰ ਪਾਣੀ ਗਿਆ ਤੇ ਸ਼ੈੱਡ ਨੂੰ ਪੈ ਗਿਆ ਤੇ ਸ਼ੈੱਡ ਦੇ ਕਾਰਨ ਸਾਰੀ ਜਿਹੜੀ ਕੰਧਾਂ ਨੇ ਉਹ ਡਿੱਗ ਗਈਆਂ ਤੇ ਇਸੇ ਕਾਰਨ ਇਹ ਕਾਫੀ ਜ਼ਿਆਦਾ ਨੁਕਸਾਨ ਹੋਇਆ।
ਸਰਕਾਰ ਨੂੰ ਬੇਨਤੀ ਹੈ ਕਿ ਗਰੀਬ ਬੰਦੇ ਦੀ ਹੈਲਪ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਹੈ ਤੇ ਥੋੜਾ ਬਹੁਤ ਜਿੰਨਾ ਵੀ ਹੋ ਸਕਦਾ ਮੁਆਵਜ਼ਾ ਦਿੱਤਾ ਜਾਵੇ। 1.5 ਲੱਖ ਦੀ ਮੱਝ ਬਹੁਤ ਵੱਡੀ ਗੱਲ ਹੈ
ਜੀ। ਆਹ ਤੁਹਾਡੇ ਸਾਹਮਣੇ ਹੀ ਮੱਝ ਸਭ ਕੁਝ ਆ ਪਿਆ, ਬਾਕੀ ਤੇ ਦੋ ਤਿੰਨ ਪਸ਼ੂ ਘਰੇ ਖੜੇ ਆ, ਉਹ ਵੀ ਇੱਥੋਂ ਕੱਢ ਕੇ ਲੈ ਗਿਆ। ਬਸ ਇੰਨੇ ਕਹਿੰਦੇ ਵੀ ਜੋ ਵੀ ਹੈ ਸਾਰਾ ਕੁਝ ਸਰਕਾਰ ਤੱਕ
ਥਾਂ ਵੀ ਨਹੀਂ ਹੈਗੀ ਜੀ ਸਾਡੇ।
ਇਸ ਤੋਂ ਬਾਅਦ ਥਾਂ ਵੀ ਨਹੀਂ ਹੈਗੀ ਕਿਸੇ ਦੇ ਘਰੇ ਇੱਥੇ।
ਕੋਈ ਜ਼ਮੀਨ ਹੈਗੀ ਤੁਹਾਡੇ ਕੋਲ? ਜ਼ਮੀਨ ਵੀ ਹੈ ਨਹੀਂ।
ਕੋਈ ਚਾਰ ਕਨਾਲ ਹੈਗੀ ਹੈ ਜਿਹਦੇ ਵਿੱਚ ਇਹ ਪੱਠੇ ਪੁੱਠੇ ਬੀਜਦੇ ਆ।
ਠੇਕੇ ਤੇ ਲੈਂਦੇ ਆ ਨਾ ਜੀ।
ਠੇਕੇ ਤੇ ਲੈ ਕੇ ਪੱਠੇ ਬੀਜਦੇ ਆ। ਅੱਛਾ, ਮਤਲਬ ਕਿ ਇਹਨਾਂ ਮੱਝਾਂ ਤੋਂ ਹੀ ਚੱਲਦਾ ਸੀ ਘਰ-ਬਾਰ, ਗੁਜ਼ਾਰਾ ਇਹਨਾਂ ਤੋਂ ਚੱਲਦਾ ਸੀ। ਮੁਸ਼ਕਿਲ ਹੋ ਗਏ ਹਾਲਾਤ।
ਬਹੁਤ ਜ਼ਿਆਦਾ ਹਾਲਾਤ ਮੁਸ਼ਕਲ ਹੋ ਗਏ।
ਇਹ ਮੱਝ ਦੀ ਨਾਲੇ ਉਹ 4-5 ਦਿਨ ਪਹਿਲਾਂ ਸੂਈ ਸੀਗੀ, ਜਿਹਦੇ ਕੋਲ ਮਤਲਬ ਉਮੀਦ ਬਣੀ ਸੀਗੀ ਵੀ ਚੱਲ ਮੱਝ ਦਾ ਦੁੱਧ ਜਿਹੜਾ ਮੈਂ ਅੱਗੇ ਵੇਚ ਕੇ ਆਪਦਾ ਘਰ ਚਲਾਵਾਂਗੇ, ਤੇ ਉਹ ਵੀ ਹੁਣ ਉਮੀਦ ਟੁੱਟ ਗਈ।
ਉਮੀਦ ਟੁੱਟ ਗਈ। ਤਾਂ ਬਿਲਕੁਲ ਗਰੀਬ ਬੰਦੇ ਨੂੰ ਹੀ ਪਤਾ ਹੁੰਦਾ ਜਿਹਦਾ ਰੁਜ਼ਗਾਰ ਜਿਹੜਾ ਹੈਗਾ ਉਹ ਖੁੱਸ ਜਾਵੇ ਇਸ ਤਰ੍ਹਾਂ ਦੇ ਨਾਲ। ਤਾਂ ਜਿੱਥੇ ਇਹ ਬਰਸਾਤ ਲੋਕਾਂ ਦੇ ਲਈ ਜਿਹੜੀ ਹੈ ਰਾਹਤ ਲੈ ਕੇ ਆਈ ਹੈ, ਉੱਥੇ ਹੀ ਇਸ ਗਰੀਬ ਦਾ ਵੱਡਾ ਨੁਕਸਾਨ ਹੋਇਆ, ਇੱਕ ਪਸ਼ੂ ਦੀ ਮੌਤ ਹੋ ਗਈ ਹੈ ਔਰ ਜੋ ਹਵੇਲੀ ਦਾ ਨੁਕਸਾਨ ਹੋਇਆ ਉਹ ਵੱਖ ਹੋਇਆ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਨੂੰ ਥੋੜਾ ਜਿਹਾ ਜ਼ੂਮ ਕਰਕੇ ਵੀ ਦਿਖਾਵਾਂ ਅੰਦਰ ਦੇ ਹਾਲਾਤ, ਕਿਸ ਤਰ੍ਹਾਂ ਦੇ ਨਾਲ ਛੱਤ ਡਿੱਗੀ ਤਾਂ ਫਿਰ ਨੁਕਸਾਨ ਹੋਇਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਆ, ਪੱਖੇ ਟੁੱਟ ਗਏ ਔਰ ਸਾਰੇ ਛੱਤ ਦਾ ਮਲਬਾ ਜਿਹੜਾ ਹੈਗਾ ਉਹ ਥੱਲੇ ਆ ਗਿਆ ਔਰ ਜਿਸ ਦੇ ਥੱਲੇ ਆਉਣ ਦੇ ਨਾਲ ਇੱਕ ਪਸ਼ੂ ਦੀ ਮੌਤ ਹੋ ਗਈ ਹੈ, ਜਦ ਕਿ ਤਿੰਨ ਜਿਹੜੇ ਹੈ ਉਹ ਜ਼ਖਮੀ ਦੱਸੇ ਜਾ ਰਹੇ ਹੈ। ਤਾਂ ਪਰਿਵਾਰਕ ਮੈਂਬਰਾਂ ਦਾ, ਬੱਚਿਆਂ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਇਹ ਇਨਕਮ ਦਾ ਸਾਧਨ ਸੀਗਾ, ਕਹਿ ਲਈਏ ਕਿ ਰੋਜੀ ਰੋਟੀ ਦਾ ਜ਼ਰੀਆ ਸੀਗਾ, ਜਿਸ ਦਾ ਇਹ ਨੁਕਸਾਨ ਹੋਇਆ। ਪੂਰਾ ਪਿੰਡ ਹੀ ਜਿਹੜਾ ਹੈਗਾ ਉਹ ਇੱਥੇ ਮੌਜੂਦ ਹੈਗਾ, ਇਸ ਗਰੀਬ ਦੇ ਜਿਹੜਾ ਕੀ ਹੈ ਇਸ ਦੁੱਖ ਦੇ ਸਮੇਂ ਦੇ ਵਿੱਚ ਸ਼ਰੀਕ ਹੋਇਆ। ਤਾਂ ਬਹੁਤ ਜਿਹੜਾ ਮਾੜਾ ਹੋਇਆ। ਔਰ ਦੇਖੋ ਕੁਦਰਤ ਦੇ ਰੰਗ ਕਿੱਥੇ ਦੱਸਦੇ ਆ ਕਿ ਪਾਣੀ ਵਾਲੀ ਜਿਹੜੀ ਨਾਲੀ ਹੈਗੀ ਹੈ, ਜੋ ਨਿਕਾਸ ਹੁੰਦਾ ਪਾਣੀ ਦਾ, ਉਹ ਨਾਲੀਆਂ ਸਾਫ਼ ਨਹੀਂ ਸੀਗੀਆਂ, ਜਿਸ ਦੇ ਕਾਰਨ ਪਾਣੀ ਜਿਹੜਾ ਹੈਗਾ ਉਹ ਹਵੇਲੀ ਦੇ ਅੰਦਰ ਦਾਖਲ ਹੋ ਜਾਂਦਾ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਅੰਦਰ ਦੀਆਂ ਤਸਵੀਰਾਂ ਦਿਖਾਉਣ ਦੀ। ਤੁਸੀਂ ਦੇਖ ਸਕਦੇ ਆ ਪਾਣੀ ਅੰਦਰ ਦਿਖਾਈ ਦੇ ਰਿਹਾ। ਤਾਂ ਪਾਣੀ ਜਿਹੜਾ ਹੈਗਾ ਉਹ ਹਵੇਲੀ 'ਚ ਦਾਖਲ ਹੋ ਜਾਂਦਾ, ਜਿਸ ਦੇ ਨਾਲ ਨੀਂਹ ਜਿਹੜੀ ਆ ਉਹ ਬੈਠ ਜਾਂਦੀ ਆ ਔਰ ਇਹ ਛੱਪਰ ਜਿਹੜਾ ਹੈਗਾ ਇਹ ਡਿੱਗ ਜਾਂਦਾ ਹੈ। ਤਾਂ ਕਿਤੇ ਨਾ ਕਿਤੇ ਜੇਕਰ ਸ਼ਾਇਦ ਸਫਾਈ ਹੋਈ ਹੁੰਦੀ, ਪਾਣੀ ਦੀ ਨਿਕਾਸੀ ਜਿਹੜੀ ਆ ਉਹ ਸਹੀ ਹੁੰਦੀ, ਤਾਂ ਇਹ ਹਾਦਸਾ ਨਹੀਂ ਵਾਪਰ ਸਕਦਾ ਸੀ, ਇਸ ਨੂੰ ਰੋਕਿਆ ਜਾ ਸਕਦਾ ਸੀ, ਇਸ ਨੂੰ ਟਾਲਿਆ ਜਾ ਸਕਦਾ ਸੀ। ਲੇਕਿਨ ਜੋ ਕੁਦਰਤ ਨੂੰ ਮਨਜ਼ੂਰ, ਗਰੀਬ ਦਾ ਨੁਕਸਾਨ ਜਿਹੜਾ ਹੈਗਾ ਉਹ ਹੋਇਆ ਹੈ। ਤਾਂ ਪਰਮਾਤਮਾ ਭਲੀ ਕਰੇ। ਹੁਣ ਸਰਕਾਰ ਤੋਂ ਇਹ ਪਰਿਵਾਰ ਅਪੀਲ ਕਰ ਰਿਹਾ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਕੋਈ ਦਾਨੀ ਸੱਜਣ ਵੀ ਜੇਕਰ ਇਹਨਾਂ ਦੀ ਹੈਲਪ ਕਰਨੀ ਚਾਹੁੰਦੇ ਨੇ ਤਾਂ ਉਹ ਕਰਨ, ਅੱਗੇ ਆਉਣ, ਕਿਉਂਕਿ ਇਸ ਸ਼ਖਸ ਦਾ, ਕੀ ਨਾਮ ਬਾਈ ਤੁਹਾਡਾ? ਹਾਂਜੀ, ਰਾਜ ਸਿੰਘ। ਤਾਂ ਰਾਜ ਸਿੰਘ ਦੇ ਕੋਲੇ ਜ਼ਮੀਨ ਵੀ ਨਹੀਂ ਹੈਗੀ, 4 ਕਨਾਲਾਂ ਠੇਕੇ ਤੇ ਬੀਜਦਾ ਪੱਠਿਆਂ ਦੇ ਲਈ, ਔਰ ਰੋਜੀ ਰੋਟੀ ਦਾ ਸਹਾਰਾ ਜਿਹੜਾ ਉਹ ਇਕਲੌਤਾ ਇਹੀ ਸੀਗਾ। ਪਸ਼ੂਆਂ ਦੇ ਨਾਲ ਹੀ ਜਿਹੜਾ ਕੀ ਹੈ ਇਹਨਾਂ ਦਾ ਦੁੱਧ ਵੇਚ ਕੇ ਹੀ ਪਰਿਵਾਰ ਪਾਲਿਆ ਜਾਂਦਾ ਸੀ। ਇਹ ਬੱਚੇ ਆ ਛੋਟੇ ਛੋਟੇ, ਤਿੰਨ ਬੱਚੇ ਆ ਇਸ ਦੇ, ਪੜ੍ਹਦੇ ਆ। ਤਾਂ ਪਸ਼ੂ ਡੰਗਰ ਬੱਚੇ ਨਾਲ ਜਿਹੜਾ ਕੀ ਹੈ ਸਾਂਭਦੇ ਸੀ। ਤਾਂ ਹੁਣ ਜਿਹੜਾ ਹੈਗਾ ਇਹਨਾਂ ਦਾ ਰੁਜ਼ਗਾਰ ਉਹ ਖੁੱਸ ਗਿਆ। ਤਾਂ ਸਰਕਾਰ ਤੋਂ ਵੀ ਜਿਹੜੀ ਹੈ ਪਰਿਵਾਰ ਅਪੀਲ ਕਰਦਾ ਹੈ। ਬੀਮਾ ਨਹੀਂ ਹੈਗਾ ਸੀਗਾ, ਕਿਸੇ ਤਰ੍ਹਾਂ ਦਾ ਬੀਮਾ ਵਗੈਰਾ ਜਿਹੜਾ ਇਹਨਾਂ ਨੇ ਨਹੀਂ ਕਰਵਾਇਆ ਸੀ, ਉਹ ਵੀ ਇੱਕ ਨੁਕਸਾਨ ਹੋ ਗਿਆ, ਸ਼ਾਇਦ ਭਰਪਾਈ ਹੋ ਸਕਦੀ ਸੀ ਜੀ।
ਗਰੀਬ ਬੰਦਾ ਜੇ ਨਹੀਂ ਕਰਵਾ ਸਕਦਾ ਹੈਗਾ ਬੀਮੇ ਵਾਲੇ ਪਾਸੇ ਤੇ ਹਾਂ, ਇਧਰ ਪਾਣੀ ਪਿਆ ਹੈਗਾ ਤੇ ਆ ਬੱਚੇ ਇਹਨਾਂ ਦੇ ਸਿਰ ਦੀ ਪੜ੍ਹਾਈ ਇਹਨਾਂ ਦੀ ਹੈਗੀ, ਇਹਨਾਂ ਦੇ ਬੱਚਿਆਂ ਦੀ, ਵੀ ਚਲੋ ਇਹਦੇ ਨਾਲ ਇਹਨਾਂ ਦਾ ਗੁਜ਼ਾਰਾ ਚੱਲਿਆ ਜਾਂਦਾ ਹੈਗਾ। ਵਿਚਾਰੇ ਆ ਕੇ ਸਕੂਲੋਂ ਆ ਕੇ ਫਿਰ ਇਹਨਾਂ ਡੰਗਰਾਂ ਦੀ ਹੈਲਪ ਕਰਦੇ ਨੇ, ਨਾਲ ਮਾਂ ਪਿਓ ਨੂੰ ਆਸਰਾ ਕਰਵਾਉਂਦੇ ਨੇ ਤੇ ਡੰਗਰਾਂ ਨੂੰ ਪੱਠੇ ਪਾਉਣ ਵਾਸਤੇ ਤੇ ਨਾਲ ਇਹ ਦੁਪਹਿਰ ਸਵੇਰ ਇਹ ਨਾਲ ਹੈਲਪ ਕਰਵਾਉਂਦੇ ਨੇ। ਆਹ ਦੋ ਗੁੱਡੀਆਂ ਨੇ ਤੇ ਇੱਕ ਮੁੰਡਾ ਜੀ। ਤੇ ਬੇਨਤੀ ਕੀਤੀ ਜਾ ਸਰਕਾਰ ਨੂੰ ਸਾਡੇ ਵੱਲੋਂ ਤੇ ਭਗਵੰਤ ਮਾਨ ਤੱਕ ਵੀ ਗੱਲ ਪਹੁੰਚੇ, ਭਗਵੰਤ ਮਾਨ ਤੇ ਇਹ ਸਰਕਾਰ, ਆਮ ਪਾਰਟੀ ਸਰਕਾਰ, ਇਹਨਾਂ ਨੂੰ ਇਹ ਮੁਆਵਜ਼ਾ ਦਿੱਤਾ ਜਾ, ਸਰਕਾਰ ਵੱਲੋਂ ਦਿੱਤਾ ਜਾਵੇ। ਤੇ ਬੜੀ ਮਿਹਰਬਾਨੀ ਹੈ ਸਾਡੇ ਪਿੰਡ ਸਮੁੱਚੀ ਟੀਮ ਸੋਹਣਾ ਸੰਦੜਕਾ ਤੋਂ, ਮੈਂ ਸਾਬਕਾ ਪੰਚਾਇਤ ਮੈਂਬਰ ਵੀ ਹੈਗਾ।
ਜੀ।
ਤੇ ਸਾਰੇ ਪਿੰਡ ਵੱਲੋਂ ਅਸੀਂ ਤਾਂ ਬੇਨਤੀ ਕਰਨੇ ਆ ਕਿ ਸਰਕਾਰ ਇਹਨਾਂ ਨੂੰ ਹੈਲਪ ਦੇਵੇ ਔਰ ਹੈਲਪ ਕੀਤੀ ਜਾਵੇ। ਅੱਜ ਮੌਜੂਦਾ ਮੱਝ ਮੌਕੇ ਤੇ ਜਿਹੜੀ ਸੱਜਰ ਸੂਈ ਵੀ ਹੈ, ਛੋਟਾ ਜਿਹਾ ਬੱਚਾ ਉਹ ਕਿਵੇਂ ਸੰਭੇਗਾ, ਕਿਵੇਂ ਇੱਕ ਮਾਂ ਪਿਓ ਬੱਚੇ ਦਾ ਛੋਟੇ ਦਾ ਮਾਂ ਮਰ ਜਾਂਦੀ ਹੈ ਤੇ ਕਿਵੇਂ ਬੱਚਾ ਰਿਆੜ ਕਰਕੇ ਤੇ ਕਿਵੇਂ ਸੰਭਾਲਦਾ ਹੈ ਤੇ ਅੱਜ ਬੱਚਾ ਉਹ ਕਿਸ ਜੁੱਧਾ ਨਾਲ ਵੀ ਉਹ ਗੁੰਗਦਾਨ, ਬੋਲ ਤਾਂ ਸਕਦਾ ਨਹੀਂ। ਹਾਂ, ਗੁੰਗਦਾਨ ਕਿਵੇਂ ਪਲੇਗਾ? ਇਹ ਬੇਨਤੀ ਕੀਤੀ ਹੈ ਸਰਕਾਰ ਵੱਲੋਂ ਵੀ ਸਾਡੇ ਪਿੰਡ ਵੱਲੋਂ ਸਮੁੱਚੀ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨੇ ਆ ਤੇ ਵੀ ਇਹਨਾਂ ਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਦਿੱਤੀ ਜਾਵੇ ਤੇ ਜਿਹੜਾ ਆਹ ਥਾਂ ਮਕਾਨ ਜਾਂ ਬਰਾਂਡੇ ਬਰੂੰਡੇ ਜਿਹੜੇ ਢਹਿ ਗਏ ਨੇ ਤੇ ਇਹ ਵੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਮੁਆਵਜ਼ਾ ਇਹਦਾ ਵੀ ਦਿੱਤਾ ਜਾਵੇ।
ਬਿਲਕੁਲ, ਇਹ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਇਹਨਾਂ ਡੰਗਰਾਂ ਤੇ ਹੀ ਚੱਲ ਰਹੀ ਸੀ ਔਰ ਇਹਨਾਂ ਦੇ ਦੁੱਧ ਵੇਚ ਕੇ ਹੀ ਜਿਹੜਾ ਕੀ ਹੈ ਪਾਲਣ ਪੋਸ਼ਣ ਬੱਚੇ ਵੀ ਕਰ ਰਹੇ ਸੀ। ਰਾਜ ਸਿੰਘ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਸੀ, ਤਾਂ ਵੱਡੀ ਵਿਪਤਾ ਗਰੀਬ ਦੇ ਸਾਹਮਣੇ ਆ ਜਿਹੜੀ ਖੜੀ ਹੋ ਗਈ ਹੈ। ਤਾਂ ਸਰਕਾਰ ਨੂੰ ਵੀ ਅਪੀਲ ਹੈ ਔਰ ਦਾਨੀ ਸੱਜਣਾਂ ਨੂੰ ਵੀ ਅਪੀਲ ਹੈ ਕਿ ਇਸ ਸ਼ਖਸ ਦੀ ਜਿਹੜੀ ਹੈ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਤਾਂ ਜੋ ਕਿ ਦੁਬਾਰੇ ਇਸ ਸ਼ਖਸ ਦੀ ਜਿਹੜੀ ਰੋਜੀ ਰੋਟੀ ਹੈ ਉਹ ਸ਼ੁਰੂ ਹੋ ਸਕੇ ਔਰ ਪਰਿਵਾਰ ਦਾ ਪਾਲਣ ਪੋਸ਼ਣ ਹੋ ਸਕੇ। ਤਾਂ ਤਸਵੀਰਾਂ ਜਿਹੜੀਆਂ ਪਿੰਡ ਸੋਹਣਾ ਸੰਦੜ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬਾਰਿਸ਼ ਆਫਤ ਬਣ ਕੇ ਆਈ ਹੈ ਔਰ ਇਸ ਗਰੀਬ ਦੇ ਲਈ ਜਿਹੜਾ ਕੀ ਹੈ ਇਹ ਬਾਰਿਸ਼ ਕਿਸੇ ਭੈੜੇ ਸੁਪਨੇ ਤੋਂ ਘੱਟ ਨਹੀਂ ਹੈਗੀ। ਜਿੱਥੇ ਰਾਹਤ ਮਿਲੀ ਹੈ, ਮੌਸਮ ਸੁਹਾਣਾ ਹੋਇਆ ਹੈ, ਬਰਸਾਤ ਦੀ ਬੜੀ ਲੋੜ ਸੀ, ਝੋਨੇ ਸੁੱਕ ਰਹੇ ਸੀ, ਉੱਥੇ ਹੀ ਕਿਤੇ ਨਾ ਕਿਤੇ ਇਸ ਗਰੀਬ ਦਾ ਇਹ ਨੁਕਸਾਨ ਜਿਹੜਾ ਹੈਗਾ ਵੱਡਾ ਹੋਇਆ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਕਿ ਇਹ ਵੀਡੀਓ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਪਹੁੰਚੇ, ਤਾਂ ਕਿ ਜੇਕਰ ਕੋਈ ਇਸ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਉਹ ਮਦਦ ਕਰੇ। ਮਦਦ ਤੁਸੀਂ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਇਸ ਗਰੀਬ ਦਾ ਭਲਾ ਹੋ ਸਕਦਾ। ਇਸ ਦੇ ਤਿੰਨ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਦਾ ਗੁਜ਼ਾਰਾ ਕਹਿ ਲਈਏ ਪਰਿਵਾਰ ਦਾ ਇਹਦੇ ਤੇ ਸੀ, ਜਿਨ੍ਹਾਂ ਦੀ ਪੜ੍ਹਾਈ ਜਿਹੜੀ ਹੈ ਇਹਨਾਂ ਪਸ਼ੂਆਂ ਦੇ ਸਿਰ ਤੇ ਹੀ ਹੈਗੀ ਸੀ। ਔਰ ਹੁਣ ਜਿਹੜਾ ਹੈਗਾ ਪਰਿਵਾਰ ਦੇ ਸਾਹਮਣੇ ਰੋਜੀ ਰੋਟੀ ਦਾ ਬੜਾ ਵੱਡਾ ਇੱਕ ਸੰਕਟ ਜਿਹੜਾ ਹੈਗਾ ਉਹ ਖੜਾ ਹੋ ਗਿਆ। ਕਹਿੰਦੇ ਆ ਕਿ ਹੋਰ ਥਾਂ ਵੀ ਨਹੀਂ ਹੈਗੀ ਜਿੱਥੇ ਇਹ ਪਸ਼ੂਆਂ ਨੂੰ ਬੰਨ੍ਹ ਸਕਣ। ਇਹੀ ਇਹਨਾਂ ਕੋਲੇ ਜਗ੍ਹਾ ਸੀ ਜੋ ਕਿ ਢਹਿ ਢੇਰੀ ਹੋ ਗਈ ਹੈ। ਤਾਂ ਹੁਣ ਅਪੀਲ ਜਿਹੜੀ ਹੈ ਉਹ ਸਮਾਜ ਸੇਵੀਆਂ ਨੂੰ ਵੀ ਹੈ, ਸਰਕਾਰ ਦੇ ਮੂਹਰੇ ਵੀ ਅਪੀਲ ਹੈ, ਪਿੰਡ ਦੇ ਲੋਕ ਵੀ ਹੱਥ ਜੋੜ ਅਪੀਲ ਕਰਦੇ ਆ ਕਿ ਇਹਨਾਂ ਦੀ ਮਦਦ ਜਿਹੜੀ ਹੈ ਉਹ ਕੀਤੀ ਜਾਵੇ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀ ਜਲਾਲਾਬਾਦ ਹਲਕੇ ਦੇ ਪਿੰਡ ਸੋਹਣਾ ਸੰਦੜ ਦੀਆਂ, ਜਿੱਥੇ ਇਹ ਬਰਸਾਤ ਜਿਹੜੀ ਹੈ ਗਰੀਬ ਪਰਿਵਾਰ ਦੇ ਲਈ ਇੱਕ ਆਫਤ ਬਣ ਕੇ ਆਈ ਹੈ। ਹਾਂਜੀ, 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 ਹਾਂਜੀ। ਮੈਂ ਨਾ ਉਹ ਵੀਡੀਓ ਉੱਦਾਂ ਬਣਾ ਕੇ ਲੈ ਕੇ ਜਾਣਾ, ਉਹ ਜਿਹੜੀ ਪਹਿਲਾਂ ਵਾਲੀ ਹੈਗੀ ਹੈ ਨਾ ਵੀਡੀਓ, ਉਹ ਨਾਲ ਲਾ ਕੇ ਫਿਰ ਚਲਾਉਂਦੇ ਹਾਂ।